ਹੋਰ ਬਈ ਮਿੱਤਰੋ, ਕਿਵੇਂ, ਠੀਕ ਠਾਕ ਹੋ ਬਾਈ? ਹੋਰ ਸਾਰਿਆਂ ਜਾਨਵਰ ਸੈੱਟ ਆ। ਅੱਜ ਪਹੁੰਚਿਆ ਬਈ ਪਿੰਡ ਭੰਮੀਪੁਰੇ ਬਾਜੀ ਤੇ। ਤੇ ਵੇਖੋ ਮਾਹੌਲ ਬਾਜੀ ਦਾ, ਆਹ ਪਿੰਜਰਾ ਆਪਣਾ ਪਿਆ। ਤੇ
ਇਹ ਕਹਦੇ ਹੁਣ ਟਾਈਮ ਥੋੜਾ ਹੀ ਆ, ਨਾਲ ਦੀ ਨਾਲ।
ਪਾਣੀ ਲਾ ਲਓ ਵੀਰੇ।
ਕਰ ਕੀਤੇ ਹੋਏ ਆ 29।
ਕਬੂਤਰ ਲੈ ਕੇ ਗਏ, ਪਾਣੀ ਲਾ ਲਓ ਸਾਰੇ।
ਮੇਰੀ ਪੈਰੇ ਪਾਣੀ ਨਹੀਂ।
ਓਏ ਆ ਜਾ, ਕਿੱਥੇ ਰਹਿ ਗਿਆ ਤੂੰ? ਓਏ ਕਿੱਥੇ ਰਹਿ ਗਿਆ? ਕਿੱਥੇ ਕਰਕੇ
ਅਮਰਜੀਤ, ਕਿਵੇਂ ਆ?
ਹਾਲੇ ਲੰਘਿਆ ਤੂੰ ਭੈਣ ਦੇ ਆ।
ਕਿਹਦੇ ਕਿਹਦੇ ਨਾਂ ਤੇ?
ਕਾਪੀ ਲੈ ਕੇ
ਤਿੰਨ ਲਿਆ।
ਇੱਧਰ ਦੇਈ ਜਾਂਦੇ ਵੀ ਹੁਣ ਕਬੂਤਰਾਂ ਨੂੰ ਆਪਣੇ ਪਾਣੀ, ਤੇ ਕਬੂਤਰ ਪਾਣੀ ਦੇ ਕੇ ਫਿਰ ਛੱਡਦੇ, ਮਾਰਦੇ ਆ ਉੱਲੇ।
ਕਾਲੇ ਓਏ। ਓਏ ਆ ਜਾਓ ਵੀਰੇ, ਆ ਜਾਓ ਯਾਰ। ਤੁਰੇ ਆਓ, ਤੁਰੇ ਆਓ।
ਰਾਜੂ, ਬਾਜ ਮਾਰ ਦੇ ਮੋਰ, ਤੂੰ ਬਾਜ ਮੋਹਰਾਂ ਨੂੰ ਫੜਾ ਦੇ, ਮੋਟਾ ਆਪੇ ਲਾਈ ਜਾਊ। ਪਾਣੀ ਦੇ ਕੇ ਲਿਆਓ ਵੀਰੇ, ਪਾਣੀ ਦੇ ਕੇ ਨਾਲ ਦੀ ਨਾਲ ਹੀ ਆਓ। ਮੋਹਰਾਂ ਲਵਾ ਕੇ ਉੱਲੇ ਲਾਈ ਚੱਲੋ।
ਦੇ ਪਾਣੀ ਮੋਟੇ, ਮਿੰਟ ਮਾਰ।
ਲਾਓ, ਲਾਓ, ਲਾਓ।
ਲਓ ਜੀ, ਛੱਡੀ ਜਾਂਦੇ ਆ ਬਾਈ ਕਬੂਤਰ, ਤੇ ਕੁਛ ਕਬੂਤਰ ਛੱਡਤੇ ਆ ਤੇ ਕੁਛ ਵਿੱਚ ਛੱਡੀ ਜਾਂਦੇ ਆ। ਆ ਲਓ, ਹੋਰ ਵੱਜ ਗਏ ਤਿੰਨ ਕਬੂਤਰਾਂ ਨੂੰ ਉੱਲੇ, ਤੇ ਆ ਦੋ ਹੋਰ ਕਬੂਤਰ ਛੱਡਤੇ ਆ। ਕਬੂਤਰ ਤਕਰੀਬਨ ਅੱਜ ਹੋਊਗਾ ਬਈ 150 ਪਲੱਸ ਕਬੂਤਰ ਹੋਊਗਾ, ਬਹੁਤ ਘੱਟ ਸੀਗਾ। ਆ ਵੀ ਹੋਰ ਛੱਡਤੇ ਕਬੂਤਰ। ਕਬੂਤਰ ਤੇ ਕਬੂਤਰ ਹੀ ਚੜ੍ਹਿਆ ਪਿਆ। ਮੇਲਾ ਲੱਗ ਗਿਆ ਜੀ ਕਬੂਤਰਾਂ ਵਾਲਿਆਂ ਦਾ ਪਿੰਡ ਭੰਮੀਪੁਰੇ। ਆ ਵੇਖੋ, ਕਬੂਤਰ ਹੋਰ ਉੱਡ ਗਏ। ਇੱਧਰ ਆ ਘੁਗਰਾਣੇ ਵਾਲੇ ਪਾਣੀ ਦੇਈ ਜਾਂਦੇ ਕਬੂਤਰਾਂ ਨੂੰ।
ਪਰਨਾ ਚੱਕ ਲਾ। ਵੀਡੀਓ ਬਣਾਈ ਜਾਣਾ, ਵੀਡੀਓ ਬਣਾਈ ਜਾਣਾ। ਆ ਪੱਤੇ ਜਿਹੇ ਕੱਢ।
ਉਹਨੂੰ ਤਾਂ ਲੱਭ ਪਹਿਲਾਂ, ਮੈਨੂੰ ਬੰਦਾ ਤਾਂ ਕਬੂਤਰਾਂ ਦਾ ਏ।
ਆਹ ਦੇ ਮੋਟਰਸਾਈਕਲ ਕੋਲੇ ਪਿੰਜਰਾ ਕਿਵੇਂ ਫੜੂੰਗਾ? ਲਾਡੂ ਕਿੱਥੇ?
ਲਓ ਓਏ, ਹੋਰ ਛੱਡਤੇ ਆ ਕਬੂਤਰ ਬਾਈਆਂ ਨੇ। ਬੰਨ ਬੰਨ ਡੋਲੂ ਚੜਾਈ ਜਾਂਦੇ ਆ ਕਬੂਤਰ ਤਾਂ ਨੂੰ। ਇੱਕ ਦੋ ਕਬੂਤਰ ਡਿੱਗ ਵੀ ਪਏ ਆ ਬਾਈ ਉੱਲੇ ਤੇ, ਜਿਨ੍ਹਾਂ ਨੂੰ ਵੱਧ ਪਾਣੀ ਸੀ।
ਚੱਲ ਪਾ ਸ਼ੇਰੋ।
ਇਧਰੋਂ ਜਿਹੜੇ ਮਾਰਦੇ ਆ ਇੱਥੇ ਖੜ ਕੇ ਬਣਾਓ, ਉੱਥੇ ਉੱਤੇ ਖੜ ਕੇ ਜਿਹੜੇ ਮਾਰਦੇ ਆ ਕਬੂਤਰ।
ਹਾਂ, ਚੜ ਗਏ ਬਸ ਸਾਰੇ। ਚੱਲ ਵੈਨ ਬੜਾ ਸੋਹਣਾ ਅੱਜ ਬੰਦ ਚਲ ਸ਼ੇਰਾ, ਚੱਲ ਚੱਲ ਪੁੱਤ, ਚੱਲ ਥੱਲੇ ਨਹੀਂ ਆਉਣਾ। ਚੜ ਜਾ, ਚੜ ਜਾ। ਹਲੋ ਸ਼ੇਰੋ, ਚੜ ਜਾਓ, ਚੜ ਜਾਓ, ਨਟ ਰਿਓ।
ਇਹ ਵੀ ਟਾਈਮ ਨਾਲ ਛਡਾ ਕੇ ਨੇ ਕਬੂਤਰ ਬਾਈ।
ਨਹੀਂ ਨਹੀਂ, ਵਧੀਆ ਯਾਰ, ਲਿਖਣ ਵਾਲੇ ਬੰਦੇ ਆਪਣੇ ਕਹਿ ਲੈ।
ਉਹ ਦੇਖੀ ਵੀਰੇ ਕਬੂਤਰ ਕਿਹਦਾ ਗਾ? ਫੜ ਲਾ,
ਆ ਬਾਈ ਆਪਣੇ ਗੁਆਂਢੀ ਪਿੰਡ ਦੇ ਨੇ ਮਾਰਤਾ ਉੱਲਾ ਜੋਗਰਾ ਚੱਕਰ।
ਫੜ ਲਾ, ਫੜ ਲਾ, ਫੜ ਲਾ, ਫੜ ਲਾ।
ਪਿਆਰ ਜਿਹਦਾ ਫੜੀ, ਪਿਆਰ ਦੇ ਨਾਲ।
ਆਓ ਫੜ ਲੈ, ਉਹਦਾ ਫੜ ਲਈ ਵੀਰੇ, ਕਿਹਦਾ ਕਬੂਤਰ ਆ ਉਹ?
ਠੀਕ ਆ। ਦੱਬੀ ਨਾ ਮਾੜਾ ਜਿਹਾ, ਦੱਬੀ ਨਾ।
ਉਹ ਚੰਗੂਤਰਾ ਫੜ ਲਾ ਉਹਨੂੰ।
ਖੜ ਜਾ, ਖੜੀ ਰੱਖ।
ਉਹ ਰੁਕ ਜਾ, ਰੁਕ ਜਾ, ਫੜ ਕੇ ਰੱਖ ਲੈ, ਫੜ ਕੇ ਰੱਖ ਲੈ, ਫੜ ਕੇ ਰੱਖ ਲੈ।
ਨਹੀਂ ਨਹੀਂ, ਫੜ ਲਾ ਉਹਨੇ।
ਉਹ ਜਾਓ, ਜਾਓ, ਮੈਂ ਛੜਾ ਲਾ ਵੀਰੇ, ਉਹ ਜਾਓ ਓਏ।
ਉਹ ਬੰਦਾ ਯਾਰ ਮਿਸਤਰੀ ਆ, ਉਹਨੂੰ ਕਿਹੜਾ ਕਬੂਤਰਾਂ ਬਾਰੇ ਪਤਾ ਹੁਣ ਬਾਈ, ਉਹਨਾਂ ਨੂੰ ਸ਼ੁਕਰ ਕਰਨਾ ਫੜ ਲਿਆ।
ਉਹਦਾ ਮਿਸਤਰੀ ਆ ਬੰਦਾ, ਉਹਨੇ ਫੜ ਲਿਆ ਮਿਸਤਰੀ ਬੰਦਾ,
ਉਹਦਾ ਮਿਸਤਰੀ, ਉਹਨੂੰ ਕਬੂਤਰਾਂ ਦਾ ਹੁਣ ਕੀ ਪਤਾ ਜਿਹੜੇ ਬੰਦੇ ਨੇ ਕਦੇ ਉਹ ਸ਼ੁਕਰ ਕਰੋ ਫੜ ਲਿਆ ਉਹਨੇ ਚੱਲ।
ਉਹਨੇ ਫੜ ਲਿਆ। ਚੱਲ ਫਿਰ ਚੱਲੀਏ।
ਦਬਾਵਾਂਗੇ ਤੇ ਪੈਰ ਨੂੰ ਤਾਂ ਨੂੰ ਝਾਕੀ ਜਾਂਦੇ ਬਾਈ।
ਕਬੂਤਰ ਐਵੇਂ ਕਿਹੜੇ ਸਾਨੂੰ ਹੈਗੇ ਸੀ ਹੈ ਕੀ ਮਾਰਦੇ ਆਪਾਂ ਵਧੀਆ ਇਹ ਗੱਲ ਲਗਾਉਣਾ।
ਉਹ ਇੱਥੇ ਹੀ ਬਹਿ ਜਾਓ ਭਾਵੇਂ।
ਤੇਰਾ ਵਾਲਾ ਕਿਹੜਾ ਗਾ?
ਆਵਾਜ਼ ਦੇ ਦੇ ਰਾਡੂ। ਕੋਈ ਫੋਟੋ ਬਣਾਉਣ ਕੋਈ ਜਾਵੇ ਬਾਈ।
ਉੱਲੇ ਮਾਰ ਕੇ ਬਈ ਆ ਗਏ ਕਾਪੀ ਵਾਲਿਆਂ ਕੋਲੇ ਤੇ ਬਾਈ ਕਰੀ ਜਾਂਦੇ ਆ ਕਬੂਤਰ ਚੈੱਕ।
ਖੱਬਾ ਟੂਸਾ ਲਾਲ, ਕਾਲੀ ਠੋਰੀ ਦੋਨੀ ਬਗਲਾਂ ਲਾਲ। ਇੱਕ ਉਹ ਹਰੇ ਲਾਲ ਟੂਸੇ ਵਾਲਾ ਕਬੂਤਰ ਹੈਗਾ ਪਾਸ ਕਰ ਦੇ,
ਪਾਟ ਕਿਹੜਾ ਹਰੇ ਲਾਲ ਵਾਲਾ?
ਜਿਹੜਾ ਰੰਗ ਮਿਲਦਾ ਜਿਹਦਾ ਹਰਾ ਲਾਲ ਤਾਂ ਬਹੁਤ।
ਕਾਲੇ ਲਾਲ ਵਾਲੇ ਦਾ ਮਿਲਦਾ ਜੀ।
ਹਾਂ, ਕਾਲੇ ਲਾਲ ਵਾਲਾ ਛੱਡਦੇ ਆ ਨਾ, ਹਰੇ ਵਾਲਾ ਤਾਂ ਮਿਲਦਾ, ਹਰੇ ਤੇ ਕਾਲੇ ਦਾ ਬਾਹਲਾ ਫਰਕ ਆ।
ਉਹ ਤਾਂ ਆਪਾਂ ਲਾਏ ਨਹੀਂ ਕੱਢੇ ਨਹੀਂ ਹਰੇ ਲਾਲ ਵਾਲਾ ਕਹਿੰਦਾ
ਇਹੀ ਲੈ ਕੇ ਆਇਆ।
ਵਾਲਾ ਉਹਨਾਂ ਨੂੰ ਇਹ ਤਾਂ ਆਪਾਂ ਕਰਦੇ ਨਾ, ਆਪਾਂ ਪਤਾ ਹੀ ਕਰਦੇ
ਜੋ ਹੈ ਇਹਦਾ ਪਤਾ ਇਹ ਵੀ ਨਹੀਂ ਆ।
ਹਾਂ,
ਦੇਖ ਚੱਲ ਚੱਲ, ਹੈ ਨਹੀਂ ਇਹਦੇ। ਇਹਦੇ ਵੀ ਨਹੀਂ ਹੈ। ਇੱਕ ਆਹ ਕਬੂਤਰ ਪਾਸ ਕਰ, ਤੈਨੂੰ ਮੈਂ ਪਹਿਲਾਂ ਕਰਾਇਆ, ਕਾਲੇ ਸਾਹ ਤੇ ਲਾਲ ਪੂੰਛ ਵਾਲਾ।
ਹਾਂ ਹਾਂ ਹਾਂ,
ਇੱਕ
ਉਹ ਤਾਂ ਮਾਰਦੀ ਲਾਲ।
ਸੱਜੇ 'ਚ ਲਾਲ ਫੱਟੀ, ਲਾਲ ਪੂੰਛ ਆ।
ਹਾਂ ਹਾਂ,
ਜੇ ਲਾਲ ਪੱਟੀ ਲਾਲ ਪੂੰਛ ਬਾ ਦੋਨੀ ਰੰਗ ਨੇ ਪੱਟੀ ਤੇ ਪੂੰਛ ਭਜਾ ਹੋਊਗਾ ਨਾ ਬਾ ਦਿਖਾਈ ਨੇ ਲਾਲ ਹੀ ਰੰਗ ਆ।
ਹੂੰ, ਹਾਂ, ਇੱਕੋ ਹੀ ਰੰਗ ਆ ਪੂੰਛ ਤੇ।
ਹਾਂ ਹਾਂ, ਥੱਲੇ ਪਿਆ, ਥੱਲੇ ਪਿਆ ਤੇਰੀ ਕਲਾਬ ਠਹਿਰ ਕੇ
ਲਾਲ ਨਹੀਂ ਹੋਇਆ, ਅਗਲਾ ਨਹੀਂ ਹੋਇਆ। ਆ ਵੀ ਕਬੂਤਰ ਪਾਸ
ਕਰਾ ਕੇ ਹੋ ਗਿਆ ਲਾਲ ਕਰਾ ਕੇ ਠਹਿਰ ਕੇ ਲਾਉਣਾ।
ਆ ਆਇਆ ਸੀ ਬੰਦਾ ਜਿਹਨੂੰ ਤੈਨੂੰ ਆਵਾਜ਼ ਮਾਰੀ ਸੀ ਪੱਲੇ ਟੂਸੇ ਟੋਰੀ ਵਾਲੇ ਨੂੰ,
ਕਿਹੜੇ ਨੂੰ? ਕਿਹੜਾ ਕਬੂਤਰ ਸੀਗਾ?
ਜਿਹੜਾ ਇੱਥੇ ਬਹਿ ਦਿੱਤੀ ਆ ਆਵਾਜ਼ ਉਹਨੇ ਪਾਈ ਆ ਰਿਕਾਰਡਿੰਗ।
ਦਿੱਤੀ ਆ ਪਾਈ ਸੀ ਇੱਕ ਦੀ ਰਿਕਾਰਡਿੰਗ ਆਪਾਂ ਬੱਲੇ ਵਾਲੇ ਦੀ, ਜਿਹੜਾ ਬਹਿ ਕੇ ਕਬੂਤਰ ਉੱਠਿਆ ਸੀ।
ਹਾਂ ਹਾਂ
ਆ ਆ ਜਾਂਦਾ ਲਿਬੜਿਆ ਜਾਂਦਾ।
ਕਿਹੜਾ ਸੀਗਾ ਕਬੂਤਰ? ਆ ਨੀਟੂ ਜੀ ਜਗਰਾਉਂ ਵਾਲਾ ਨਾ, ਆਇਆ ਨਹੀਂ ਹਨਾ।
ਹਾਂ, ਨਹੀਂ ਜਗਰਾਉਂ ਵਾਲਾ।
ਲਓ ਜੀ, ਭੰਮੀਪੁਰੇ ਬਈ ਅੱਜ ਪਹਿਲਾ ਇਨਾਮ ਪੱਖਾ, ਦੂਜਾ ਕਾਪਾ, ਤੀਜਾ ਫੇਰ ਕਾਪਾ ਆਹ ਦਿੱਤੇ ਜਾਣੇ ਅੱਜ। ਇੱਧਰ ਪ੍ਰਸ਼ਾਦਾ ਪਾਣੀ ਚੱਲੀ ਜਾਂਦਾ।
3:30 ਵਜੇ ਵੀ ਤਿੰਨ ਕਬੂਤਰ ਪਾਸ ਹੋਏ ਭੰਮੀਪੁਰੇ।
ਇੱਥੋਂ ਫੇਰ ਕਿੰਨੇ ਲੈ ਗਏ? ਪੰਜਾਂ ਦੀ ਬਾਜੀ ਹੋ ਗਈ ਬਾਈ ਓਏ, ਪੰਜਾਂ ਦੀ ਬਾਜੀ ਹੋ ਗਈ, ਪੰਜਾਂ ਦੀ ਬਾਜੀ ਹੋ ਗਈ।
ਵੀਡੀਓ ਬਣਾ ਕੇ ਲਈ ਵੀਡੀਓ।
ਕਰੋ ਹਾਂ ਵੀਰੇ, ਹਾਂ ਦੇਖ ਲਓ ਸੱਤੀ ਓਏ, ਦੇਖੀ ਮਾੜਾ ਜਿਹਾ ਆਪਣੇ ਪਾਸੇ ਕਿੰਨੇ ਰਹਿ ਗਏ? ਇੱਕ ਤਾਂ ਹਾਂ ਉਹ ਪਾਸਤਾ ਕਰ ਲੈ,
ਪਾਸਤਾ ਕਰ ਲੈ, ਉਹ ਤਾਂ ਦਿਖਾ ਵੀਰੇ ਮਾੜਾ ਜਿਹਾ, ਉਹ ਤਾਂ ਦਿਖਾ।
ਪਾਸਤਾ ਕਰ ਲੈ।
ਉਹ ਕਹਾਂ ਫਿਰਦੇ ਵੀਰੇ ਉਹ?
ਉਹ ਕਰਨੀ ਆ ਤਾਂ ਦੇਖ।
ਮੋਟੇ ਓਏ,
ਸਾਡਾ ਟਾਈਮ ਲੱਗਦਾ ਤਿੰਨ ਚਾਰ ਫਿਰਦੇ ਕਬੂਤਰ ਯਾਰ ਹਣੇ
ਕਬੂਤਰ ਪਾਸ ਨੇ ਕਬੂਤਰ ਤਾਹਾਂ ਖੜੇ ਆ ਬਾਈ, ਜੇ ਉਹਨਾਂ ਦੇ ਵਿੱਚ ਆ ਗਿਆ ਬੰਦਾ ਨਾ
ਬਈ, ਇਹ ਚਾਰ ਕੱਢ
ਵੀਰੇ, ਟਾਈਮ ਲਾਇਆ ਨਾ ਫਿਰ ਉੱਤੇ ਵੀਰੇ, ਉਹਦੇ ਵੀਰੇ ਟਾਈਮ।
ਭਾਈ ਕਬੂਤਰ ਸਾਡਾ ਵੀ ਤਾਂ ਗਿਆ ਵਾ, ਸਾਡੇ ਵੀ ਤਾਂ ਵਿੱਚ ਗਿਆ ਹੋਇਆ ਸਾਡੇ ਵੀ ਤਾਂ ਹੀ ਕਬੂਤਰ।
ਭਾਈ ਉਹਨਾਂ 3 ਮਿੰਟ ਰਹਿ ਗਏ, ਉਹ ਟਾਈਮ ਪੂਰੇ ਹੋਣ ਤੋਂ ਬਾਅਦ ਟਾਈਮ
ਕੋਈ ਗੱਲ ਨਹੀਂ,
ਚੱਲਦੇ ਆ।
ਉਹ ਵਿੱਚ ਆ ਕਬੂਤਰ, ਉੱਤੋਂ ਆਏ ਵਿੱਚ ਆ, ਉੱਤੋਂ ਆਏ ਵਿੱਚ, ਉੱਤੋਂ ਆਏ ਕਬੂਤਰ ਵਿੱਚ।
ਇੱਕ ਦੇ ਟਾਈਮ।
ਉਹ ਬਾਈ, ਉਹ ਜਿਹੜੇ ਪੰਜ ਆ, ਜਿਨ੍ਹਾਂ ਦੀ ਪੰਜਾਂ ਦੀ ਹੋਈ ਆ, ਉਹਦਾ ਹੋ ਜਾਓ ਇੱਕ ਪਾਸੇ।
ਹਾਂ ਵੀਰੇ, ਇੱਕ ਪਾਸੇ ਹੋ ਜਾਂਦਾ ਬਾਜੀ ਆਏ ਪੰਜ।
ਤੇ ਜਿਹੜੇ ਕਬੂਤਰਾਂ ਦੇ ਟਾਈਮ ਉਹ ਹੋ ਜਾਓ ਇੱਕ ਪਾਸੇ, ਬਾਕੀ ਜਾਓ ਥੱਲੇ।
ਉੱਪਰਲੇ ਖਤਮ ਹੋਏ ਤੋਂ ਬਾਅਦ
ਚਲੋ ਮਾੜੀਆਂ ਮਾੜੀਆਂ ਮਾੜੀ ਬਈ ਕਿਵੇਂ ਆ
ਓਏ ਵੀਰੇ, ਕਿੰਨੇ ਤੋਂ ਕਿੰਨੇ ਟਾਈਮ
ਟਾਈਮ ਹੋ ਗਿਆ।
ਬਸ ਬਾਕੀ ਫਿਰ ਪੰਜਾਂ
ਘੰਟਾ। ਉੱਤੋਂ ਉੱਤੋਂ ਵੀਰੇ ਪੱਧਰ ਕਬੂਤਰ ਨਹੀਂ ਅਸੀਂ ਦਿਖਾਉਂਦੇ, ਉੱਤੋਂ ਲੈਂਦਾ ਦਿਖਾਵਾਂਗੇ। ਉੱਤੋਂ ਲੈਂਦਾ ਦਿਖਾਉਣਾ, ਪੱਧਰ ਕਰੀ, ਪੱਧਰ ਨਾ ਕਰੀ।
ਬਾਅਦ ਤੁਸੀਂ 10 ਮਿੰਟ ਬਾਅਦ
ਸੱਤੀ ਜਿਹੜੇ ਆ
ਉੱਤੋਂ ਲੈਂਦਾ ਦਿਖਾਵਾਂਗੇ ਤੈਨੂੰ।
ਪੰਜ ਕਬੂਤਰਾਂ ਦੀ ਜੀ ਇੱਕ ਪਾਸੇ ਆ, ਤਿੰਨ ਕਬੂਤਰ ਤੇ ਟਾਈਮ ਚੱਲ ਰਿਹਾ।
ਅੱਧਾ ਘੰਟਾ ਹੀ ਦਊਂਗਾ ਬਾਈ ਯਾਰ, ਤੁਹਾਨੂੰ ਅੱਧਾ ਘੰਟਾ ਨਹੀਂ ਮਿਲਿਆ।
ਓਕੇ ਓਕੇ ਬਾਈ। ਪਹਿਲਾਂ ਦੂਜੇ ਦੀ ਆ, ਦੂਜੇ ਦੀ।
ਚੱਕ ਲੈ ਜਿਹੜੀ ਇੱਕ ਚੱਕ ਦੇ ਅੜੀ।
ਆਹ ਦੇ ਬਾਈ ਵੀਡੀਓ ਬਣਾਈ ਜਾਂਦਾ।
ਆ ਦੂਜੇ ਕੱਪ ਦੀ ਆ।
ਨਾ ਨਾ, ਵੀਡੀਓ ਖੋਲ ਦੇ ਵੀਰੇ ਕੋਈ।
ਦੂਜੇ ਨੰਬਰ ਵਾਲੀ ਆ ਵੀਰੇ ਇਹ।
ਚੱਲ ਵੀ ਕੱਪ ਬਹੁਤ ਸਿਰਾ ਜਿਹਦੇ ਘਰੇ ਜਾ ਚੱਕ ਵਾਲਿਆ ਦਾ।
ਤੁਹਾਡਾ ਵੀਰੇ ਵੱਡਾ ਹੋਆ, ਇੱਕ ਹੋਰ ਚੱਕਣੀ ਆ ਵੀਰੇ।
ਠੀਕ ਆ ਬਤੇ ਲਾ ਦੇ।
ਇਹ ਦੂਜਾ ਹੈ ਪਹਿਲਾ?
ਇਹ ਦੂਜਾ ਵੀਰੇ।
ਕੱਪ ਬਹੁਤ ਸਿਰਾ ਬਾਈ।
ਪੱਕੇ ਨਾਲ ਕੱਪ ਵਾਲਾ ਵੀਰੇ।
ਮੰਗੂ ਲਾਲ।
ਮੰਗੂ ਲਾਲ ਤੋਂ ਤੀਜਾ ਵੀਰੇ।
ਦੇਖ ਲਓ।
ਆ ਵੀ ਲੈ ਲਓ ਵੀਰੇ।
ਨਹੀਂ ਨਹੀਂ
ਸਾਹਮਣੇ
ਲਿਖਿਆ ਅਸੀਂ ਦੇਖ ਲਿਆ।
ਠੀਕ ਆ ਵੀਰੇ।
ਪਹਿਲਾ ਕਿਹਦਾ ਪਹਿਲਾ?
ਪਹਿਲਾ ਉਹਨਾਂ ਦਾ ਵੀਰੇ, ਆਪਣਿਆਂ ਦਾ, ਕੀ ਕਹਿੰਦੇ ਹੁੰਦੇ, ਕਾਲ ਵਾਲਿਆਂ ਦਾ।
ਕੇ ਹੀ ਜਿੱਤੇ ਆ ਉਹਦਾ।
ਉਹਦਾ ਉੱਡ ਕੇ ਜਿੱਤਿਆ ਪੱਖਾ ਪਹਿਲਾ।
ਠੀਕ।
ਨੰਬਰ ਦੀ ਸੀ ਵੀਰੇ, ਇਹਨੂੰ ਪਾੜ ਦੇ ਬਾ ਵੀਰੇ।
ਬਿਜਲੀ ਆ ਜਾਓ।
ਇਹ ਵੀਰੇ ਸਾਡੇ ਨੇ ਪਰਸੋਂ ਕੂਲਰ ਦਿੱਤਾ ਸਾਡੇ ਪਿੰਡ ਪਹਿਲਾ ਨਾਮ, ਠੀਕ ਆ? ਸਾਡੇ ਹੈ ਤਾਂ ਭੂਆ ਦਾ ਮੁੰਡਾ ਹੀ ਆ ਇਹ।
ਕੋਈ ਨੀ, ਸਾਡੀ ਭੂਆ ਦਾ ਮੁੰਡਾ।
ਯਾ ਧੰਨਵਾਦ ਸਾਡੂ, ਧੰਨਵਾਦ।
ਉਦੋਂ ਬਾਅਦ
ਇਹਨੇ ਸਾਡੇ ਦੂਸਰ ਚ ਬਾਈ ਨਿਬੜਿਆ ਨੇ ਪਹਿਲਾ ਨਾਮ ਕੂਲਰ ਦਿੱਤਾ, ਕਹਿੰਦਾ ਜਿੰਨੇ ਪੈਸੇ ਬਈ ਮੇਰੇ ਤੋਂ ਪੈਸੇ ਪਵਾ।
ਅਸੀਂ ਬਾਜੀ ਤੇ ਖਾਣੇ ਸਾਰੇ ਇਹਨਾਂ ਨੇ ਜਾਣਾ ਵੀ ਆ। ਕਿੱਥੇ ਆ ਸਾਦਾ?
ਲਓ ਜੀ, ਪਹਿਲਾ ਨਾਮ ਗਾਲ ਵਾਲਿਆਂ ਨੂੰ ਬਾਈ ਨੂੰ।
ਇਹ ਫੇਰਾ ਬਣਾ ਕੇ ਬਹਿਣ ਪਿੱਛੇ
ਆਊਗਾ।
ਹਾਂ, ਥੱਲੇ ਬਹਿਣਾ ਇਹਨਾਂ ਨੇ।
ਬੰਦੇ
ਹੋ ਜਾ, ਹੋ ਜਾ।
ਓਕੇ
ਕੋਈ ਨਾ ਥਾਂ ਲੰਮਾ ਕਰਕੇ ਲਾ ਦਿਆਂਗੇ।
ਰਾਜੂ, ਰਾਜੂ, ਮੈਂ ਕਹਿੰਦਾ ਹਿੱਟ ਲਈ ਤੂੰ ਵਿੱਚ ਨੇੜਨ ਕਰਦਾ ਤੇ ਹਾਂ
ਕਰਦੇ ਹੋਰ। ਨਹੀਂ, ਕੋਈ ਨਹੀਂ। ਇਹ ਮੋਟੇ ਬੋਲ ਦੀ ਨਾਲ ਕਿੰਨੇ ਪੈਸੇ ਦੇਣ ਲੱਗਿਆ?
ਬੋਲਿਓ ਵੀ ਜਿਹੜਾ ਬੰਦਾ ਬੋਲਦਾ।
ਇਹ
ਪੰਜਾ ਚੱਕ ਤੇਰੇ ਕੋਲ ਯਾਰ ਜਾਲ ਤੇ ਆਈ ਫੜਾ ਦੇਣੇ ਆਪਾਂ।
ਠੀਕ ਆ, ਗਿਣਤੀ ਕਰਾ ਦੇ ਕੇਰਾਂ, ਕੋਈ ਨਹੀਂ।
ਉਹਦਾ ਪਤਾ ਹੀ ਹੈ ਨਾ।
ਬੋਲ ਦਿਓ, ਬੋਲ ਦਿਓ।
ਹਾਂ, ਆ ਪਹਿਲਾਂ ਨਾ ਫੜੋ ਬਈ।
ਪਹਿਲਾ ਨਾਮ ਕਿਹਨੂੰ ਆ ਬਾਈ?
ਆ ਪੈਸੇ ਫੜ ਵੀਰੇ।
ਆ ਗਾਲ ਵਾਲੇ ਬਾਈ, ਗਾਲ ਆਹ ਕਿੱਥੋਂ ਵਾਲੇ? ਗਾਲ ਵਾਲੇ।
ਇਹ ਗਾਲ ਵਾਲੇ ਦੇ ਗੋਰਾ ਗਾਲਬ।
ਗਾਲ ਵਾਲੇ ਆ ਬਈ।
ਠੀਕ ਆ ਜੀ, ਠੀਕ ਆ।
ਹਾਂ, ਤਾੜੀਆਂ ਮਾਰ ਦਿਓ।
ਤਾੜੀਆਂ ਮਾਰ ਦੋ। ਦੂਜਾ ਨਾਮ ਫੌਜੀ ਚੱਕਰ ਵੀਰੇ।
ਫੌਜੀ ਚੱਕਰ ਕਿੱਥੇ ਆ ਵੀਰੇ? ਫੌਜੀ ਚੱਕਰ।
ਫੌਜੀ ਕਰ ਲਓ ਪਿੱਛੇ ਵੀਰੇ।
ਦੂਜਾ ਨਾਮ ਆ ਜਾਓ ਬਈ।
ਦਵਿੰਦਰ, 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 ਆਈ ਮੂਹਰੇ ਨਾ ਖੜਿਆ ਕਰੋ ਵੀਰੇ।
ਇੱਕ ਮਿੰਟ ਆ ਆ ਜਾ, ਆ ਜਾ।
ਹਾਂ, ਇੱਧਰ ਦੇਖ ਕੇ ਸਾਰੇ ਹੋ ਜਾਓ ਬਾਈ, ਹੋ ਜਾਓ ਨੇੜੇ ਜਿਹੜੇ ਬੰਦੇ ਵਾਲੇ ਆ।
ਇੱਕ ਮਿੰਟ।
ਇਹ ਦੂਜਾ ਨਾਮ ਆ ਬਾਈ, ਦੂਜਾ ਨਾਮ
ਹਾਂਜੀ, ਦੂਜਾ ਨਾਮ ਫੌਜੀ ਚੱਕਰ।
ਫੌਜੀ ਚੱਕਰ।
ਇਹ ਇੱਕ ਮਿੰਟ, ਇਹ ਆ ਫੜੀ ਪੈ।
ਠੀਕ ਆ ਜੀ, ਆ ਦਿਓ ਪੇਮੈਂਟ ਉਹਨਾਂ ਦੀ ਨੂੰ ਜੀ।
ਆ ਦੂਜਾ ਨਾਮ ਫੌਜੀ ਚੱਕਰ ਬਈ।
ਠੀਕ ਆ ਜੀ।
ਆ ਤਾੜੀਆਂ ਵੀ। ਚਲੋ।
ਲਓ ਜੀ, ਤੀਜੇ ਆਵਾ ਸੱਦੋ ਬੰਦਾ ਜੀ
ਆ ਲਾਲਤ ਵਾਲਿਆਂ ਨੂੰ
ਇਹਨਾਂ ਦਾ।
ਆ ਕੱਪ ਵੀ ਫੜਾ ਦੇ।
ਆ ਲੈ ਜਾ, ਇੱਥੇ ਮੂਹਰੇ ਆ ਜਾ, ਕੋਈ
ਠੀਕ ਆ, ਤਾੜੀ ਮਾਰ ਦਿਆ ਕਰੋ ਉਹਨਾਂ ਨੂੰ।
ਇਹ ਲਾਲਤ ਵਾਲੇ ਤੀਜਾ ਨੰਬਰ ਜੀ।
ਤੀਜਾ
ਕੀ ਨਾਮ ਬਾਈ, ਕੀ ਨਾਮ ਤੁਹਾਡਾ?
ਮੰਗੂ।
ਮੰਗੂ।
ਮੰਗੂ ਲਾਲ ਤੋਂ ਜੀ।
ਠੀਕ ਆ ਜੀ, ਠੀਕ ਆ।
ਚਲੋ ਜੀ, ਸੱਤ ਮਾਮੂਪੁਰ ਗਰੁੱਪ ਆ ਜੀ।
ਤੀਜਾ ਨਾਮ।
ਠੀਕ ਹੈ ਜੀ, ਓਕੇ ਵੀਰੇ।
ਠੀਕ ਹੈ ਜੀ, ਬਹੁਤ ਧੰਨਵਾਦ।
ਆਓ ਜੀ ਵੀਰੇ।
ਗਿਣ ਲਿਓ ਵੀਰੇ, ਹੱਥ ਮਾਰ
ਉਹ ਕਾਲਾ ਇਹਨੂੰ ਆ ਗਿਆ ਆਇਆ ਉਹ ਨਹੀਂ ਆਪਣਾ ਬੰਦਾ ਆ ਜਾ ਆਇਆ ਆਇਆ ਨਹੀਂ
ਬਈ।
ਲਓ ਜੀ ਬਾਈ ਜੀ, ਸਰੋਪੇ ਨਾਲ ਸਨਮਾਨ
ਇਹ ਤਾੜੀ ਮਾਰ ਦਿਓ। ਤਾੜੀਆਂ ਵੀ, ਤਾੜੀਆਂ।
ਕਾਲ।
ਇਹ ਮਨਦੀਪ ਬਿੰਜਲ, ਇਹਨਾਂ ਦਾ ਕਬੂਤਰ ਜਿੱਤਿਆ ਬਿੰਜਲ ਵਾਲਿਆਂ ਦਾ।
ਠੀਕ ਆ ਜੀ।
ਓਏ ਇੱਕ ਹੋਰ ਕਾਲ ਖਾਲੇ ਮੁੰਡੇ
ਆ ਜਾਓ ਹੈਪੀ ਓਏ।
ਆ ਮੂੰਹ ਤੇ ਜਿਹੜੇ ਹੁੰਦੇ ਨੇ, ਮਾੜੀ ਗੱਲ, ਮਗਰ ਦੇ ਹੋਣੇ ਚਾਹੀਦੇ ਆ।
ਪਾਨੇ ਆ ਪਾ ਦੇ ਮੁੰਡਿਆਂ ਦੇ ਸਰੋਪਾ
ਬੋਲੇ।
ਇਹਨਾਂ ਦਾ ਪੰਜ।
ਕਾਲ ਇਹਨਾਂ ਦਾ ਆਪ ਦਿਓ ਜੀ, ਦਿਓ ਇਹਨਾਂ ਦੀ ਪੇਮੈਂਟ ਦਿਓ।
ਇਹ ਤਾਂ ਉੱਚਾ ਚੱਲ
ਓਕੇ ਜੀ, ਓਕੇ।
ਬਹੁਤ ਧੰਨਵਾਦ ਸਾਡੇ ਪਿੰਡ ਆਏ।
ਆ ਜਾ ਬਈ। ਜਗਰੂਪ ਸਿੰਘ ਰੂਪ ਮੈਂਬਰ ਦਾ ਸਨਮਾਨਿਤ ਕਰਦੇ ਭਾਨੇ।
ਆ ਜਾਓ ਵੀ, ਆ ਜਾਓ। ਤਾੜੀਆਂ ਵੀ, ਤਾੜੀਆਂ ਲਾ ਕਰੋ।
ਲੈ ਬਈ ਦੇਖੀ।
ਕਰੋ ਕਰੋ। ਆ ਯਾਰ ਬਸ ਗੱਲ ਆ ਝੋਲਾ ਤੂੰ ਹੁਣ ਫਾੜੀ ਲੈ। ਉਹ ਤਾੜੀਆਂ ਲਾ ਦੋ। ਤਾੜੀਆਂ ਲਾ ਦੋ ਬਈ।
ਤਾੜੀਆਂ ਮਾਰ ਦੋ ਵੀਰੇ, ਹਰ ਭਗਵਾਨ ਭਾਨੇ ਦਾ ਸਨਮਾਨ ਤਾਂ।
ਮਾਰ ਦੇ ਮਾਰ।
ਮੇਨ ਸਪਾਂਸਰ
ਇਹ ਭਗਵਾਨ ਸਿੰਘ ਭਾਨੇ ਨੂੰ ਸਨਮਾਨਿਤ ਕਰਦੇ ਆ ਵੀ ਲੰਗ।
ਇਹ ਮੇਨ ਸਪਾਂਸਰ ਆਪਣੇ ਬਾਜੀ ਦੇ ਇਹੀ ਕਰਤਾ ਧਰਤਾ ਸੀ ਵੀਰੇ ਸਾਰੇ।
ਠੀਕ ਆ ਜੀ।
ਆ ਲੈ ਬਈ। ਇਹ ਉਹ ਨਹੀਂ ਨਹੀਂ, ਲੈ ਇਹ ਤਾਂ ਲਿਆਏ ਆ ਹੁਣ ਅਸੀਂ ਤੇਰੇ ਵਾਸਤੇ।
ਠੀਕ ਗੱਲ ਕਰਤਾ।
ਜਿਹੜੇ ਪ੍ਰਬੰਧਕ ਉਹਨਾਂ ਦਾ ਹੱਕ ਬਣਦਾ ਹੀ ਆ ਬਈ। ਮਾੜਾ ਜਿਹਾ ਸਾਈਡ ਤੋਂ ਦੀ ਹੋ ਕੇ, ਸਾਈਡ ਤੋਂ ਦੀ ਹੋ ਕੇ।
ਤਾੜੀਆਂ ਵੀ।
ਹਾਂ,
ਆ ਜੀ, ਇਹ ਬਾਕੀ ਸਾਰੀ ਕਮੇਟੀ ਵੱਲੋਂ ਅਸੀਂ ਇਹਦਾ ਸਨਮਾਨ ਕਰਦੇ ਆ ਜੀ। ਇਹ ਬੰਦੇ ਨੇ ਵਧੀਆ ਉਹ ਕਰਾਇਆ ਜੀ।
ਬਹੁਤ ਵਧੀਆ ਗੱਲ
ਇਹਦਾ ਬਹੁਤ ਸਨਮਾਨ ਕਰਦੇ ਆ ਜੀ।
ਠੀਕ ਹੈ ਜੀ।
ਉਹਦੀ ਮੂਡ ਬਣ ਗਿਆ। ਰਾਜੂ ਤੁਹਾਡਾ ਵੀਰੇ ਆ ਵੀ ਸਨਮਾਨ ਆ ਪੰਨ ਦੇ ਦੇ। ਆਪਾਂ ਕਿਤੇ ਹਮ ਮੈਂ ਤਾਂ ਰਹਿਣ ਦੇ, ਤੂੰ ਹੀ ਲੈ ਲਾ, ਤੂੰ ਲੈ ਲਾ ਯਾਰ।
ਆ ਬਾਈ ਲੋਪੋ ਤੋਂ ਆਏ ਨੇ, ਇਹ ਕਾਪੀ ਦੀ ਨਾਲ ਸੇਵਾ ਕਰਦਾ। ਆਜੋ, ਆਜੋ, ਆਜੋ। ਧੰਨਵਾਦ।
ਆਜੋ ਜਵਾਕ ਓਏ।